ਅੰਮ੍ਰਿਤਸਰ ਦੇ ਇਲਾਕਾ ਡੈਮਗੰਜ ਢਪਈ ਰੋਡ ਦੇ ਨਜ਼ਦੀਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਖੇਤਰਪਾਲ ਜੀ ਅਤੇ ਬਾਬਾ ਸੁਰਗਲ ਜੀ ਦਾ ਤੀਸਰਾ ਸਾਲਾਨਾ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਸੇਵਾਦਾਰ ਪ੍ਰਿੰਸ ਭਗਤ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਦਰਬਾਰ ਵਿੱਚ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ। ਇਸ ਮੌਕੇ ਤੇ ਸੇਵਾਦਾਰ ਪ੍ਰਿੰਸ ਭਗਤ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਬਾਬਾ ਜੀ ਨੇ ਸਾਡੇ ਉੱਤੇ ਬਹੁਤ ਹੀ ਬਖਸ਼ਿਸ਼ ਕੀਤੀ ਹੈ ਅਤੇ ਜੋ ਵੀ ਸੰਗਤ ਇਸ ਦਰਬਾਰ ਵਿੱਚ ਆਪਣੀਆਂ ਸੁੱਖਣਾ ਲੈ ਕੇ ਆਉਂਦੇ ਹਨ, ਉਹ ਸੁੱਖਣਾ ਪੂਰੀ ਹੋਣ ਤੋਂ ਬਾਅਦ ਢੋਲ ਧਮਾਕੇ ਨਾਲ ਆਪਣੀਆਂ ਸੁੱਖਣਾ ਲਾਉਣ ਆਉਂਦੇ ਹਨ। ਤੇ ਇਸ ਮੌਕੇ ਦਰਬਾਰ ਦੇ ਗੱਦੀ ਨਸ਼ੀਨ ਸੇਵਾਦਾਰ ਪ੍ਰਿੰਸ ਭਗਤ ਜੀ ਨੇ ਗਰੀਬੀ ਰੇਖਾ ਦੇ ਵਿੱਚ ਗੁਜ਼ਰ ਰਹੇ ਲੋਕਾਂ ਦੇ ਵਾਸਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਤਕਰੀਬਨ 200 ਦੇ ਕਰੀਬ ਲੋਕਾਂ ਦਾ ਅੱਖਾਂ ਦਾ ਫ੍ਰੀ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਅਤੇ ਐਨਕਾਂ ਵੰਡੀਆਂ ਗਈਆਂ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਅੱਜ ਅੱਖਾਂ ਦਾ ਜਿਹੜਾ
ਜੀ, ਮੈਂ ਨਰੇਸ਼ ਭਗਤ। ਅੱਜ ਦਾ ਜਿਹੜਾ ਮੇਲਾ, ਤੀਸਰਾ ਮੇਲਾ ਮਨਾਇਆ ਜਾ ਰਿਹਾ, ਧੰਨ ਧੰਨ ਬਾਬਾ ਖੇਤਰਪਾਲ ਜੀ ਸੱਚੀ ਸਰਕਾਰ, ਸਾਡੇ ਗੁਲਾਮ ਸ਼ਾਹ ਜੀ, ਪ੍ਰਿੰਸ ਭਾਜੀ, ਜਿਹੜਾ ਹਰ ਸਾਲ ਮੇਲਾ ਇਸੇ ਤਰ੍ਹਾਂ ਮਨਾਉਂਦੇ ਜਾ ਰਹੇ ਨੇ। ਤੇ ਐਸਾ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ, ਜਿਸ ਤਰ੍ਹਾਂ ਕਿ ਆਪਾਂ ਅੱਜ ਛੋਟਾ ਲਾਇਆ, ਅੱਖਾਂ ਦਾ ਕੈਂਪ ਲਾਇਆ। ਪਿਛਲੀ ਵਾਰੀ ਆਪਾਂ ਕਬੀਰ ਸਾਹਿਬ ਦੇ ਜਨਮ ਦਿਨ ਤੇ ਅਸੀਂ ਇੱਥੇ ਖੂਨਦਾਨ ਕੈਂਪ ਵੀ ਲਗਾਇਆ ਸੀ। ਅਸੀਂ ਦੁਨੀਆ ਨੂੰ ਇਹੀ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਆਹ ਦੁਨੀਆ ਜਿਹੜੀ ਵੀ ਦੁਨੀਆ ਜਿਹੜੀ ਨਸ਼ਿਆਂ ਦੇ ਮਗਰ ਤੁਰੀ ਹੋਈ ਏ, ਆਹ ਛੱਡ ਕੇ ਤੇ ਅਸੀਂ ਇਹ ਚੰਗੀ ਪਾਸੇ ਤੁਰੀਏ ਤੇ ਜਿਹੜੇ ਮਤਲਬ ਕਿ ਇਹੋ ਜਿਹੇ ਉਪਰਾਲੇ ਆਪਾਂ ਕਰਦੇ ਰਹੀਏ।
ਅੱਜ ਕਿੰਨੇ ਪੇਸ਼ੈਂਟ ਆਏ ਨੇ ਔਰ
ਲਗਭਗ ਮੇਰੇ ਹੁੰਦਿਆਂ ਤੇ ਜਦ ਤੱਕ ਮੈਂ ਵੇਖਿਆ ਤੇ ਆਪਣਾ 100 ਦੇ ਕਰੀਬ ਕਰੀਬ ਹੋ ਚੁੱਕਾ ਹੈ।
ਔਰ ਕਿਹੜੇ ਕਿਹੜੇ ਪੇਸ਼ੈਂਟ, ਕੀ ਕੀ ਉਹਨਾਂ ਨੂੰ?
ਇਹ ਦੇਖੀਏ, ਇਹਦੇ ਵਿੱਚ ਅਸੀਂ ਅੱਖਾਂ ਵਾਸਤੇ ਦਵਾਈਆਂ ਦੇ ਰਹੇ ਹਾਂ ਫ੍ਰੀ ਜੀ, ਔਰ ਐਨਕਾਂ ਦੇ ਰਹੇ ਹਾਂ। ਕੋਸ਼ਿਸ਼ ਕਰਾਂਗੇ ਅੱਗੇ ਕਿ ਅਸੀਂ ਅੱਖਾਂ ਦੇ ਆਪਰੇਸ਼ਨ ਵੀ ਕਰਵਾਈਏ।
ਤੇ ਅੱਜ ਜੋ ਦੇ ਰਹੇ ਸਾਰਾ ਕੁਝ free of cost?
Free of cost ਦੇ ਰਹੇ ਹਾਂ ਜੀ। ਮੈਸੇਜ ਇਹੀ ਹੈ ਦੇਣਾ ਚਾਹੁੰਦੇ ਹਾਂ ਆਮ ਦੁਨੀਆ ਨੂੰ, ਪਬਲਿਕ ਨੂੰ ਕਿ ਦੇਖੋ ਜੀ, ਨਸ਼ਿਆਂ ਨੂੰ ਛੱਡੋ ਤੇ ਚੰਗੀ ਰਾਹ 'ਤੇ ਤੁਰੀਏ ਆਪਾਂ, ਕਿਉਂਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਕੋਸ਼ਿਸ਼ ਕਰਾਂਗੇ ਆਪਾਂ। ਜੇ ਬਦਲਾਅ ਤੇ ਦੇ ਸਕਦੇ ਨਹੀਂ ਆਪਾਂ ਕਿਸੇ ਨੂੰ, ਪਰ ਕੋਸ਼ਿਸ਼ ਕਰ ਸਕਦੇ ਹਾਂ ਵੀ ਇਹ ਚੰਗੀ ਰਾਹ 'ਤੇ ਤੁਰਨ ਵਾਸਤੇ।
ਤੇ ਮੇਲੇ 'ਚ ਹੋਰ ਕੀ ਕੀ ਹੁੰਦੇ ਪ੍ਰਬੰਧ?
ਮੇਲੇ ਵਿੱਚ ਜੀ ਹਰ ਸਾਲ ਦੀ ਤਰ੍ਹਾਂ ਲੰਗਰ, ਅਟੂਟ ਲੰਗਰ ਵਰਤਿਆ ਜਾਏਗਾ। ਤੇ ਨਾਲ ਹੀ ਦੇਖੋ, ਅੰਦਰ ਜਾ ਕੇ ਤੁਸੀਂ ਗਏ ਦਰਬਾਰ ਤੇ ਕਿ ਨਹੀਂ? ਦਰਬਾਰ ਜਾ ਕੇ ਦੇਖੋ ਕਿੰਨਾ ਰਸ਼ ਲੱਗਾ ਹੋਇਆ ਵਾ। ਐਸੇ ਤਰ੍ਹਾਂ ਦੁਨੀਆ ਆਈ ਜਾ ਰਹੀ ਹੈ, ਜਾਈ ਜਾ ਰਹੀ ਹੈ ਤੇ ਮੇਲੇ ਦਾ ਆਨੰਦ ਮਾਣਨ ਡਈ ਹੈ ਜੀ।
ਮੇਰਾ ਨਾਮ ਭਾਜੀ ਅਮਰਦੀਪ ਸਿੰਘ ਹੈ ਜੀ। ਅੱਜ ਅਸੀਂ ਡੈਮਗੰਜ ਇੱਥੇ ਬਾਬਾ ਜੀ ਖੇਤਰਪਾਲ ਜੀ ਅਤੇ ਬਾਬਾ ਸੁਰਗਲ ਦੇਵ ਜੀ ਦਾ ਤੀਸਰਾ ਮੇਲਾ ਮਨਾਇਆ ਜਾ ਰਿਹਾ ਵਾ, ਜੋ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਉਸੇ ਦੇ ਸਬੰਧ ਵਿੱਚ ਅੱਜ ਇੱਥੇ ਇੱਕ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਵਾ, ਜਿਸ ਵਿੱਚ ਗਰੀਬ ਬੰਦਿਆਂ ਨੂੰ, ਜਿਨ੍ਹਾਂ ਦੇ ਮਰੀਜ਼ ਆ ਜਿਹੜੇ, ਉਹਨਾਂ ਨੂੰ ਐਨਕਾਂ ਅਤੇ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਵਾ। ਇਸੇ ਤੋਂ ਪਹਿਲਾਂ ਭਗਤ ਕਬੀਰ ਜੀ ਜਯੰਤੀ ਤੇ ਵੀ ਇਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਸੀਗਾ, ਜਿਸ ਵਿੱਚ ਘੱਟੋ ਘੱਟ 300 ਤੋਂ ਲੈ ਕੇ 500 ਬੰਦੇ ਨੇ ਖੂਨਦਾਨ ਕੀਤਾ ਸੀਗਾ ਤੇ ਅੱਜ ਇਸ ਕੈਂਪ ਵਿੱਚ ਘੱਟੋ ਘੱਟ 100 ਤੋਂ ਪਲੱਸ ਲੋਕ ਆ ਚੁੱਕੇ ਆ, ਜੋ ਇਸ ਕੈਂਪ ਦਾ ਫਾਇਦਾ ਚੁੱਕ ਰਹੇ ਨੇ। ਇਸ ਦੇ ਸੰਬੰਧ ਇਸ ਤੋਂ ਬਾਅਦ ਜੋ ਬਾਬਾ ਜੀ ਦਾ ਮੇਲਾ ਵਾ, ਇਹ ਤੀਸਰਾ ਵਾ। ਤੁਸੀਂ ਅੰਦਰ ਜਾ ਕੇ ਵੇਖਿਓ, ਇਸ ਦੇ ਜਿਹੜੇ ਇਹਨਾਂ ਦੇ ਬਾਬਾ ਜੀ ਦੇ ਹੈਗੇ ਸੇਵਾਦਾਰ ਨੇ ਔਰ ਭਗਤ ਜੀ, ਭਗਤ ਪ੍ਰਿੰਸ ਜੀ, ਉਹਨਾਂ ਵੱਲੋਂ ਇਹੋ ਜਿਹੇ ਉਪਰਾਲੇ ਬਹੁਤ ਕੀਤੇ ਜਾਂਦੇ ਨੇ ਜੋ ਲੋਕਾਂ ਦੀ ਭਲਾਈ ਵਾਸਤੇ ਕੀਤੇ ਜਾਂਦੇ ਨੇ।
ਮੇਰਾ ਨਾਮ ਸੁਖਰਾਜ ਸਿੰਘ ਤੇ ਮੈਂ ਇਲਾਕਾ ਹਰੀਪੁਰਾ ਦਾ ਰਹਿਣ ਵਾਲਾ। ਇਸੇ ਤਰ੍ਹਾਂ ਹੀ ਅੱਜ ਮੇਲਾ ਕਰਵਾਇਆ ਗਿਆ, ਜੋ ਕਿ ਪਿਛਲੇ 3 ਸਾਲਾਂ ਤੋਂ ਸਾਡੇ ਪ੍ਰਿੰਸ ਭਾਜੀ ਜਿਹੜੇ ਆ, ਉਹਨਾਂ ਵੱਲੋਂ ਲਗਾਤਾਰ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਸੀ ਤੇ ਇਸੇ ਤਰ੍ਹਾਂ ਹੀ ਅੱਜ ਤੀਸਰੇ ਮੇਲੇ ਦੇ ਉੱਤੇ ਆਪਾਂ ਅੱਖਾਂ ਦਾ ਜਿਹੜਾ ਕੈਂਪ ਲਗਾਇਆ, ਜਿਹਦੇ ਵਿੱਚ ਕੋਸ਼ਿਸ਼ ਇਹ ਕੀਤੀ ਗਈ ਹੈ ਕਿ ਸਾਡੇ ਇਲਾਕੇ ਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਅੱਖਾਂ ਸੰਬੰਧੀ ਕੀ ਸਮੱਸਿਆਵਾਂ ਆ ਰਹੀਆਂ ਤੇ ਉਹਨਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇਸੇ ਤਰ੍ਹਾਂ ਹੀ ਕੁਛ ਦੇਰ ਪਹਿਲਾਂ ਪਿਛਲੀ ਵਾਰੀ ਆਪਾਂ ਭਗਤ ਕਬੀਰ ਜੀ ਦੇ ਜਨਮ ਦਿਨ ਦੇ ਉੱਤੇ ਖੂਨਦਾਨ ਕੈਂਪ ਲਗਾਇਆ ਸੀ ਤੇ ਉਪਰਾਲਾ ਇਹੋ ਹੀ ਹੈ ਆਪਣਾ ਕਿ ਅਸੀਂ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਿਹੜਾ ਉਹ ਜਾਗਰੂਕ ਕਰੀਏ। ਪਿਛਲੇ ਕੁਝ ਸਮੇਂ ਤੋਂ ਜਿਵੇਂ ਸਰਕਾਰ ਨੇ ਵੀ ਇਹਦੇ ਉੱਤੇ ਕਾਫੀ ਸਖਤੀ ਕੀਤੀ ਹੈ ਤੇ ਸਾਨੂੰ ਆਮ ਪਬਲਿਕ ਨੂੰ ਵੀ ਚਾਹੀਦਾ ਕਿ ਅਸੀਂ ਇਹਦੇ ਪ੍ਰਤੀ ਜਾਗਰੂਕ ਹੋਈਏ, ਆਪਣੀਆਂ ਜ਼ਿੰਦਗੀਆਂ ਨੂੰ ਬਚਾਈਏ ਤੇ ਆਪਣੇ ਨਾਲ ਦੇ ਜਿਹੜੇ ਸੰਗੀ ਸੰਬੰਧੀ ਉਹਨਾਂ ਨੂੰ ਵੀ ਇਹਦੇ ਪ੍ਰਤੀ ਜਾਗਰੂਕ ਕਰ ਸਕੀਏ।
ਮੇਰਾ ਨਾਮ ਭਾਈ ਰਿੰਕੂ ਮਾਨ ਜੇ। ਬਾਬਾ ਜੀ ਦਾ ਜਿਹੜਾ ਬਾਬਾ ਖੇਤਰਪਾਲ ਜੀ ਦਾ ਜਿਹੜਾ ਤੀਸਰਾ ਮੇਲਾ ਇਹਨਾਂ ਨੇ ਮਨਾਇਆ ਆ ਪ੍ਰਿੰਸ ਭਾਜੀ।
ਕਿਹੜੀ ਜਗ੍ਹਾ ਤੇ ਮਨਾਇਆ ਜਾ ਰਿਹਾ?
ਇਹ ਵੀ ਡੈਮਗੰਜ ਤੇ ਅੱਖਾਂ ਦਾ ਜਿਹੜਾ ਇਹਨਾਂ ਨੇ ਕੈਂਪ ਲਾਇਆ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੈ ਪ੍ਰਿੰਸ ਭਾਜੀ ਨੇ। ਤੇ ਜਿਹੜੇ ਹੋਰ ਵੀ ਇਹੋ ਜਿਹੇ ਗਰੀਬਾਂ ਦੀ ਭਲਾਈ ਵਾਸਤੇ ਜਿਹੜੇ ਨਵੇਂ ਨਵੇਂ ਉਪਰਾਲੇ ਆ, ਉਹ ਵੀ ਕਰਦੇ ਰਹਿਣਗੇ ਭਵਿੱਖ ਵਿੱਚ ਵੀ ਤੇ ਆਉਣ ਵਾਲੇ ਸਮੇਂ ਵਿੱਚ ਇੱਦਾਂ ਹੀ ਸੇਵਾ ਨਿਭਾਉਂਦੇ ਰਹਿਣਗੇ।
ਇਸ ਤੋਂ ਇਲਾਵਾ ਵੀ ਕੋਈ ਕੈਂਪ ਲਗਾਏ ਜਾਂਦੇ ਤੁਹਾਡੇ?
ਇਸ ਤੋਂ ਇਲਾਵਾ ਖੂਨਦਾਨ ਕੈਂਪ ਲਗਾਇਆ ਸੀ ਥੋੜ੍ਹੇ ਦਿਨ ਪਹਿਲਾਂ ਕਬੀਰ ਸਾਹਿਬ ਦੇ। ਹਾਂਜੀ।
ਤੇ ਅੱਜ ਕਿਹੜਾ ਕੈਂਪ ਲਗਾਇਆ?
ਅੱਜ ਅੱਖਾਂ ਦਾ ਕੈਂਪ ਲਗਾਇਆ ਜੀ।
ਇਹਦੇ ਵਿੱਚ ਕੀ ਕੀ ਵੰਡਿਆ ਜਾ ਰਿਹਾ?
ਇਹਦੇ 'ਚ ਐਨਕਾਂ ਵੰਡੀਆਂ ਜਾ ਰਹੀਆਂ ਜੀ, ਦਵਾਈਆਂ ਵੰਡੀਆਂ ਜਾ ਰਹੀਆਂ ਜੇ। ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਫ੍ਰੀ ਆਫ ਕੋਸਟ ਦੇ ਰਹੇ ਆ।
ਭਾਜੀ, ਮੇਰਾ ਨਾਮ ਭਗਤ ਪ੍ਰਿੰਸ, ਬਾਬਾ ਜੀ ਦਾ ਗੁਲਾਮ। ਭਾਜੀ, ਸਾਲਾਨਾ ਤੀਜਾ ਮੇਲਾ ਵਾ।
ਕਿਹੜੀ ਜਗ੍ਹਾ ਭਾਈ ਮੇਲਾ ਮਨਾਇਆ ਜਾ ਰਿਹਾ?
ਇਹ ਬਾਬਾ ਜੀ, ਇਹ ਡੈਮਗੰਜ ਸਬਜ਼ੀ ਮੰਡੀ।
ਤੇ
ਮੇਲੇ ਦੇ ਵਿੱਚ ਭਾਜੀ ਲੰਗਰ ਦੀ ਸੇਵਾ ਜੇ ਅਤੇ ਆਪਣਾ ਅੱਖਾਂ ਦਾ ਚੈੱਕਅਪ ਜੇ ਅਤੇ ਉਹਦੇ 'ਚ ਆਪਾਂ ਐਨਕਾਂ ਫਰੀ ਦਿੱਤੀਆਂ ਜੇ, ਮੈਡੀਸਨ ਫਰੀ ਦਿੱਤੀ ਜੇ ਅਤੇ ਅਗਾਂਹ ਆਪਣੀ ਸੋਚ ਹੈਗੀ ਜੇ ਅਗਲੇ ਸਾਲ ਆਪਾਂ ਮੈਡੀਸਨ ਕੈਂਪ ਵੀ ਲਾਵਾਂਗੇ ਨਾਲ।
ਹੋਰ?
ਉਪਰਾਲੇ ਭਾਜੀ ਆਪਾਂ ਮਤਲਬ ਜਿੱਦਾਂ ਹੁਣ ਨਿਊ ਐਡਮਿਸ਼ਨ ਸ਼ੁਰੂ ਹੋਣਗੀਆਂ, ਬੱਚਿਆਂ ਨੂੰ ਬੁੱਕਸ ਵਗੈਰਾ ਦੇਵਾਂਗੇ ਅਤੇ ਆਪਣਾ ਨਾਲ ਚਿੱਟੇ ਮੋਤੀਏ ਦਾ ਆਪਰੇਟ ਵੀ ਭਾਜੀ ਕਰਵਾਉਂਦੇ ਜੀ।
ਠੀਕ।
ਹਾਂਜੀ।
ਜਿਹੜੇ ਭਾਈ ਅੱਜ ਐਨਕਾਂ ਵੰਡੀਆਂ ਜਾ ਰਹੀਆਂ, ਚੈੱਕਅਪ ਹੋ ਰਿਹਾ, ਸਭ ਕੁਝ ਫ੍ਰੀ ਹੋ ਰਿਹਾ?
ਹਾਂਜੀ ਭਾਜੀ, ਸਭ ਕੁਝ ਫ੍ਰੀ ਜੀ।
ਹੋਰ ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹੀ ਹੈ ਭਾਜੀ ਕਿ ਵੱਧ ਤੋਂ ਵੱਧ ਸੇਵਾ ਕਰੋ।
ਉਹ ਆਉਂਦੀ।
ਸੰਗਤ ਭਾਈ ਇੱਦਾਂ ਹੀ ਲੋਕਲ ਵੀ ਅਤੇ ਦੂਰੋਂ ਵੀ ਆਉਂਦੀ ਹੈ। ਹਾਂਜੀ।